ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Number 1 Rosai YouTube channel ਤੇ ਅੱਜ ਆਪਾਂ ਬਣਾਵਾਂਗੇ ਟਿੰਡੋ ਪਿਆਜ਼ ਦੀ ਸੁੱਕੀ ਸੁੱਕੀ ਸਬਜ਼ੀ ਬਿਲਕੁਲ ਸਿੰਪਲ ਤਰੀਕੇ ਨਾਲ। ਤੇ ਚਲੋ ਆਪਾਂ ਇਹਨੂੰ ਬਣਾਉਣਾ ਸ਼ੁਰੂ ਕਰਦੇ ਆਂਗੇ। ਸਭ ਤੋਂ ਪਹਿਲਾਂ ਆਪਾਂ ਇੱਥੇ ਅੱਧਾ ਕਿਲੋ ਜਿਹੜੀ ਟਿੰਡੋ ਲੈ ਲਈ ਹੈਗੀ, ਨਾਲ 5-6 ਜਿਹੜੇ ਪਿਆਜ਼ ਲੈ ਲਿਆ ਜਿਵੇਂ ਛੋਟੇ ਛੋਟੇ ਸਾਈਜ਼ ਦੇ, ਦੋ ਹਰੀ ਮਿਰਚ। ਤੇ ਟਿੰਡੋ ਨੂੰ ਆਪਾਂ ਚੰਗੀ ਤਰ੍ਹਾਂ ਸਾਫ਼ ਪਾਣੀ ਦੇ ਵਿੱਚ ਧੋ ਲਵਾਂਗੇ ਤੇ ਉੱਪਰ ਵਾਲਾ ਇਹ ਕਾਲਾ ਕਾਲਾ ਪਾਰਟ ਜਿਹੜਾ ਹਟਾ ਦੇਵਾਂਗੇ। ਜਿੱਥੋਂ ਥੋੜ੍ਹਾ ਜਿਹਾ ਆਪਾਂ ਨੂੰ ਖਰਾਬ ਲੱਗਦੀ ਹੈ ਟਿੰਡੋ, ਤੇ ਉਹਨੂੰ ਆਪਾਂ ਥੋੜ੍ਹਾ ਜਿਹਾ ਛਿੱਲ ਲਵਾਂਗੇ ਕਰਦ ਨਾਲ। ਤੇ ਇੱਧਰ ਆਪਾਂ ਜਿਹੜੀ ਟਿੰਡੋ ਆ ਧੋ ਲਈ ਹੈਗੀ ਤੇ ਪਿਆਜ਼ ਹੈਗੇ ਜਿਹੜੇ ਛਿੱਲ ਲਿਆ, ਤੇ ਇਹਨਾਂ ਨੂੰ ਆਪਾਂ ਕਟਿੰਗ ਕਰ ਲਵਾਂਗੇ ਇਸ ਤਰ੍ਹਾਂ ਲੰਬੇ ਲੰਬੇ ਪਿਆਜ਼ਾਂ ਨੂੰ। ਤੇ ਆਪਾਂ ਸਾਰੇ ਪਿਆਜ਼ ਕੱਟ ਲਏ ਨੇਗੇ ਬਰੀਕ ਬਰੀਕ ਇਸ ਤਰ੍ਹਾਂ ਲੰਬੇ ਲੰਬੇ ਲੱਛਿਆਂ ਵਾਲੇ। ਤੇ ਇੱਧਰ ਆਪਾਂ ਇੱਕ ਕੜਾਹੀਆ ਲੈ ਲਵਾਂਗੇ ਤੇ ਇਹਦੇ ਵਿੱਚ ਪਾ ਦੇਵਾਂਗੇ ਸਰ੍ਹੋਂ ਦਾ ਤੇਲ। ਸਰ੍ਹੋਂ ਦਾ ਤੇਲ ਗਰਮ ਹੋਣ ਤਿੱਕਰ ਆਪਾਂ ਜਿਹੜੇ ਟਿੰਡੋ ਨੂੰ ਧੋ ਕੇ ਕੱਢ ਲਵਾਂਗੇ। ਤੇ ਤੇਲ ਗਰਮ ਹੋ ਗਿਆ ਹੈਗਾ ਤੇ ਇਹਦੇ ਵਿੱਚ ਪਾ ਦੇਵਾਂਗੇ ਆਪਾਂ ਅੱਧਾ ਚਮਚਾ ਜਿਹੜਾ ਜੀਰੇ ਦਾ। ਜੀਰੇ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਜਦ ਤੱਕ ਆਪਣਾ ਜੀਰਾ ਭੁੰਨਦਾ ਹੈ, ਉਦੋਂ ਤੱਕ ਆਪਾਂ ਹਰੀ ਮਿਰਚ ਤੇ ਜਿਹੜਾ ਲਸਣ ਦੀਆਂ ਕਲੀਆਂ ਨੇ ਪੰਜ ਛੇ, ਉਹਨਾਂ ਨੂੰ ਕੱਟ ਲਵਾਂਗੇ ਇਸ ਤਰ੍ਹਾਂ ਬਰੀਕ ਬਰੀਕ। ਇਹ ਆਪਾਂ ਇੱਕ ਮਿਰਚ ਤੇ ਕੱਟੀ ਸੀਗੀ ਬਰੀਕ ਬਰੀਕ ਤੇ ਪੰਜ ਛੇ ਕਲੀਆਂ ਜਿਹੜੀਆਂ ਲਸਣ ਦੀਆਂ। ਜੇ ਇਹਨਾਂ ਨੂੰ ਤੁਸੀਂ ਕੁੱਟ ਕੇ ਪਾਉਣਾ ਹੈਗਾ ਤਾਂ ਕੁੱਟ ਕੇ ਵੀ ਪਾ ਸਕਦੇ ਹੋਗੇ, ਰਗੜ ਕੇ, ਮਤਲਬ ਕਿ ਦਰਦਰਾ ਜਿਹਾ ਬਹੁਤ ਵਧੀਆ ਫਲੇਵਰ ਆਉਂਦਾ ਹੈਗਾ। ਤੇ ਜਦ ਤੱਕ ਆਪਣੀ ਜਿਹੜੀ ਲਸਣ ਇਹ ਭੁੱਜਦੀ ਹੈਗੀ, ਤੇ ਇੱਧਰ ਆਪਾਂ ਜਿਹੜੇ ਪਿਆਜ਼ ਹੈਗਾ ਇਹਨੂੰ ਐਡ ਕਰ ਦੇਵਾਂਗੇ ਇਹਦੇ ਵਿੱਚ। ਤੇ ਪਿਆਜ਼ਾਂ ਨੂੰ ਆਪਾਂ ਫਿੱਕਾ, ਮਤਲਬ ਕਿ ਗੁਲਾਬੀ ਹੋਣ ਤੱਕ ਆਪਾਂ ਇਹਨਾਂ ਨੂੰ ਪਕਾ ਲਵਾਂਗੇ, ਬਿਲਕੁਲ ਮਤਲਬ ਕਿ ਫੁੱਲ ਹਾਈ ਫਲੇਮ ਦੇ ਉੱਪਰ ਹੀ। ਤੇ ਜਦ ਤੱਕ ਆਪਣੇ ਪਿਆਜ਼ ਭੁੱਜਦੇ ਨੇਗੇ, ਉਦੋਂ ਤੱਕ ਆਪਾਂ ਜਿਹੜੀ ਟਿੰਡੋ ਹੈ ਉਹਦੀ ਕਟਿੰਗ ਕਰ ਲੈਣਾਗੇ। ਇਸ ਤਰ੍ਹਾਂ ਆਪਣੀ ਜਿਹੜੀ ਸਬਜ਼ੀ ਹੈਗੀ ਬਹੁਤ ਜਲਦੀ ਬਣ ਕੇ ਤਿਆਰ ਹੋਊਗੀ, ਜ਼ਿਆਦਾ ਆਪਣਾ ਟਾਈਮ ਵੇਸਟ ਨਹੀਂ ਹੁੰਦਾ ਹੈਗਾ ਗਾ। ਤੇ ਟਿੰਡੋ ਨੂੰ ਆਪਾਂ ਇਸ ਤਰ੍ਹਾਂ ਬਰੀਕ ਬਰੀਕ ਫਾੜੀਆਂ ਦੇ ਵਿੱਚ ਕੱਟ ਲਵਾਂਗੇ। ਜੇ ਕੋਈ ਟਿੰਡੋ ਪੱਕੀ ਹੈ ਤਾਂ ਉਹਦੇ ਜਿਹੜੇ ਬੀਜ ਹੈਗੇ ਉਹ ਆਪਾਂ ਕੱਢ ਦੇਵਾਂਗੇ। ਕਈ ਵਾਰ ਟਿੰਡੋ ਦੇ ਵਿੱਚ ਬਲੈਕ ਬਲੈਕ ਕਾਲੇ ਕਾਲੇ ਬੀਜ ਹੁੰਦੇ ਨੇਗੇ, ਉਹਨਾਂ ਨੂੰ ਆਪਾਂ ਕੱਢ ਦੇਵਾਂਗੇ। ਜਿਹੜੇ ਵਾਈਟ ਵਾਲੇ ਬੀਜ ਹੈਗੇ ਇਹ ਵਿੱਚ ਹੀ ਪਾ ਦੇਵਾਂਗੇ, ਕੋਈ ਚੱਕਰ ਨਹੀਂ ਹੈਗਾ ਗਾ, ਕੱਚੇ ਹੀ ਨੇਗੇ। ਤੇ ਕਾਲੇ ਵਾਲੇ ਬੀਜ ਜਿਹੜੇ ਆਪਾਂ ਕੱਢ ਦੇਵਾਂਗੇ ਬਰੀਕ ਬਰੀਕ। ਇਸ ਤਰ੍ਹਾਂ ਆਪਾਂ ਜਿਹੜੀ ਟਿੰਡੋ ਸਾਰੀ ਕਟਿੰਗ ਕਰ ਲਈ ਹੈ। ਇੱਧਰ ਆਪਣੇ ਜਿਹੜੇ ਪਿਆਜ਼ ਹੈਗੇ ਉਹ ਵੀ ਲਗਭਗ ਭੁੱਜ ਕੇ ਤਿਆਰ ਨੇਗੇ। ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਕੱਟੀ ਹੋਈ ਟਿੰਡੋ ਸਾਰੀ। ਤੇ ਟਿੰਡੋ ਨੂੰ ਆਪਾਂ ਪਿਆਜ਼ਾਂ ਦੇ ਨਾਲ ਭੁੰਨ ਲਵਾਂਗੇ। ਇਹਦੇ ਵਿੱਚ ਆਪਾਂ ਪਾਣੀ ਦਾ ਬਿਲਕੁਲ ਵੀ ਯੂਜ਼ ਨਹੀਂ ਕਰਦੇ, ਬਿਲਕੁਲ ਸੁੱਕੀ ਸੁੱਕੀ ਜਿਹੜੀ ਟਿੰਡੋ ਦੀ ਸਬਜ਼ੀ ਆਪਾਂ ਬਣਾ ਕੇ ਤਿਆਰ ਕਰਾਂਗੇ। ਬਹੁਤ ਜ਼ਿਆਦਾ ਟੇਸਟੀ ਬਣਦੀ ਹੈਗੀ ਤੇ ਰੋਟੀ ਪਰਾਂਠੇ ਨਾਲ, ਚੌਲਾਂ ਨਾਲ, ਕਿਸੇ ਵੀ ਚੀਜ਼ ਨਾਲ ਜਿਹੜੀ ਇਹ ਸਬਜ਼ੀ ਤੁਸੀਂ ਖਾ ਸਕਦੇ ਹੋਗੇ। ਤੇ ਇਹਨੂੰ ਆਪਾਂ ਟਿੰਡੋ ਨੂੰ ਪਿਆਜ਼ਾਂ ਨਾਲ ਹੁਣ ਭੁੰਨ ਲਵਾਂਗੇ। ਸੋਫਟ ਹੋਣ ਤੱਕ ਆਪਾਂ ਇਹਨੂੰ ਜਿਹੜਾ ਭੁੰਨ ਲਵਾਂਗੇ। 4-5 ਮਿੰਟ ਭੁੰਨਣ ਤੋਂ ਬਾਅਦ ਜਿਹੜੀ ਟਿੰਡੋ ਆ ਥੋੜ੍ਹੀ ਸੋਫਟ ਹੋ ਜਾਂਦੀ ਹੈਗੀ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਆ ਸਾਰੇ ਸੁੱਕੇ ਮਸਾਲੇ ਐਡ ਕਰਾਂਗੇ।
ਤੇ ਇਹਨੂੰ ਜਦ ਤੱਕ ਆਪਾਂ ਭੁੰਨਣ ਵਾਸਤੇ ਛੱਡ ਦਿੰਦੇ ਹਾਂ 5-6 ਮਿੰਟ। 5-6 ਮਿੰਟਾਂ ਬਾਅਦ ਆਪਾਂ ਇਹਨੂੰ ਚੈੱਕ ਕਰਾਂਗੇ ਤੇ ਉਸ ਤੋਂ ਬਾਅਦ ਜਿਹੜਾ ਇਹਦੇ ਵਿੱਚ ਆਪਾਂ ਸੁੱਕੇ ਮਸਾਲੇ ਐਡ ਕਰਾਂਗੇ। ਇਹਨੂੰ ਹਿਲਾਉਂਦੇ ਚਲਾਉਂਦੇ ਰਹਿਣਾ ਗਾ ਆਪਾਂ, ਤਾਂ ਕਿ ਜਿਹੜੇ ਹੈਗੇ ਟਿੰਡੋ ਦੇ ਪੀਸ ਨੇਗੇ ਉੱਪਰ ਨੀਚੇ ਹੋ ਜਾਣ ਤੇ ਸਾਰੀ ਟਿੰਡੋ ਇੱਕੋ ਸਾਰ ਪੱਕ ਜਾਵੇ। ਤੇ ਬਹੁਤ ਹੀ ਜ਼ਿਆਦਾ ਸੁੱਕੀ ਸਬਜ਼ੀ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ। ਇਹ ਰੋਟੀ ਪਰਾਂਠੇ ਨਾਲ, ਕਿਸੇ ਵੀ ਚੀਜ਼ ਨਾਲ ਤੁਸੀਂ ਇਹਨੂੰ ਖਾ ਸਕਦੇ ਹੋਗੇ। ਟਿੰਡੋ ਦੀ ਸਬਜ਼ੀ ਨੂੰ ਕਈ ਤਰੀਕਿਆਂ ਨਾਲ ਬਣਾਇਆ ਜਾਂਦਾ, ਜਿਵੇਂ ਭਰ ਕੇ ਵੀ ਬਣਾ ਲੈਂਦੇ ਨੇਗੇ ਤੇ ਇਹਨੂੰ ਗਰੇਵੀ ਵਾਲੀ ਵੀ ਬਣਾ ਲੈਂਦੇ ਨੇਗੇ ਤੇ ਸਾਰੇ ਤਰੀਕਿਆਂ ਨਾਲ ਹੀ ਬਹੁਤ ਜ਼ਿਆਦਾ ਟੇਸਟੀ ਲੱਗਦੀ ਹੈ। ਤੇ ਪਰ ਅੱਜ ਆਪਾਂ ਬਿਲਕੁਲ ਘੱਟ ਮਸਾਲਿਆਂ ਨਾਲ ਬਣਾਵਾਂਗੇ ਇਹ ਤੇ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਤੇ ਜਿਹੜੀ ਸਬਜ਼ੀ ਆਪਣੀ ਟਿੰਡੋ ਪੱਕ ਚੁੱਕੀ ਹੈ ਤੇ ਇਹਦੇ ਵਿੱਚ ਆਪਾਂ ਸੁੱਕੇ ਮਸਾਲੇ ਐਡ ਕਰਾਂਗੇ। ਸਭ ਤੋਂ ਪਹਿਲਾਂ ਹਲਦੀ ਪਾਊਡਰ ਐਡ ਕਰ ਦੇਵਾਂਗੇ, ਸਵਾਦ ਅਨੁਸਾਰ ਲਾਲ ਮਿਰਚ ਐਡ ਕਰ ਦੇਵਾਂਗੇ, ਸਵਾਦ ਅਨੁਸਾਰ ਨੂਣ, ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਗਰਮ ਮਸਾਲਾ ਤੇ ਧਨੀਆ ਪਾਊਡਰ ਐਡ ਕਰ ਦੇਵਾਂਗੇ ਅੱਧਾ ਚਮਚ। ਤੇ ਇਹਨਾਂ ਨੂੰ ਸਾਰਿਆਂ ਨੂੰ ਮਿਕਸ ਕਰਕੇ ਆਪਾਂ ਸਲੋ ਫਲੇਮ ਦੇ ਉੱਪਰ 5-6 ਮਿੰਟ ਪਕਾ ਲਵਾਂਗੇ ਜਿਹੜੀ ਸਬਜ਼ੀ ਹੈ, ਕਿਉਂਕਿ ਆਪਾਂ 5-6 ਮਿੰਟ ਭੁੰਨ ਲਈ ਹੈਗੀ, ਇਹ ਆਪਾਂ 80% ਜਿਹੜੀ ਪਕਾ ਲਈ ਹੈਗੀ ਟਿੰਡੋ। ਤੇ ਉਸ ਤੋਂ ਬਾਅਦ ਹੀ ਆਪਾਂ ਇਹਦੇ ਵਿੱਚ ਜਿਹੜੇ ਮਸਾਲੇ ਹੈਗੇ ਯੂਜ਼ ਕੀਤੇ ਹੈਗੇ। ਥੋੜ੍ਹੀ ਜਿਹੀ ਮੈਨੂੰ ਹਲਦੀ ਘੱਟ ਲੱਗਦੀ ਹੈਗੀ, ਦੋ ਚੁਟਕੀਆਂ ਦੇ ਕਰੀਬ ਆਪਾਂ ਜਿਹੜੀ ਛੋਟੀ ਅੱਧੀ ਚਮਚ ਦੇ ਕਰੀਬ ਹਲਦੀ ਇਹਦੇ ਵਿੱਚ ਆਪਾਂ ਹੋਰ ਐਡ ਕਰ ਦੇਵਾਂਗੇ, ਤਾਂ ਕਿ ਜਿਹੜਾ ਇਹਦਾ ਕਲਰ ਹੈਗਾ ਕਾਫੀ ਵਧੀਆ ਆਵੇ। ਤੇ ਦੋ ਚੁਟਕੀ ਦੇ ਕਰੀਬ ਜਿਹੜੀ ਆਪਾਂ ਹਲਦੀ ਐਡ ਕਰਤੀ ਹੈ ਹੋਰ, ਛੋਟਾ ਅੱਧਾ ਚਮਚਾ। ਤੇ ਇਹਨੂੰ ਵੀ ਆਪਾਂ ਮਿਕਸ ਕਰ ਲਿਆ ਤੇ ਇਹਨੂੰ ਆਪਾਂ ਹੁਣ ਬਿਲਕੁਲ ਸਲੋ ਫਲੇਮ ਦੇ ਉੱਪਰ 5-6 ਮਿੰਟ ਪਕਾਵਾਂਗੇ, ਤੇ ਤਾਂ ਕਿ ਜਿਹੜੇ ਮਸਾਲੇ ਆਪਣੇ ਜਲਣ ਨਾ। ਤੇ ਕਿਉਂਕਿ ਜਿਹੜਾ ਪਾਣੀ ਹੈਗਾ ਟਿੰਡੋ ਦਾ ਉਹ ਆਪਾਂ ਪਹਿਲਾਂ ਹੀ ਸੁਕਾ ਚੁੱਕੇ ਹੈਗੇ 5-6 ਮਿੰਟ ਭੁੰਨ ਕੇ। ਤੇ ਹੁਣ ਆਪਾਂ ਇਹਨੂੰ ਸਲੋ ਫਲੇਮ ਦੇ ਉੱਪਰ ਧਰ ਕੇ ਢੱਕ ਕੇ ਪਕਾ ਲਵਾਂਗੇ 5-6 ਮਿੰਟ। ਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੈੱਕ ਕਰਾਂਗੇ। ਹੁਣ ਜਿਹੜੀ ਟਿੰਡੋ ਆਪਣੀ ਬਿਲਕੁਲ ਬਣ ਕੇ ਹੈਗੀ ਤਿਆਰ ਹੋ ਗਈ ਹੈ ਤੇ ਇਹਨੂੰ ਆਪਾਂ ਇੱਕ ਵਾਰੀ ਮਿਕਸ ਕਰ ਲਿਆ ਤੇ ਹੁਣ ਆਪਾਂ ਇਹਨੂੰ ਚੈੱਕ ਕਰ ਲਵਾਂਗੇ। ਜੇ ਟਿੰਡੋ ਹੈਗੀ ਬਿਲਕੁਲ ਸੌਫਟ ਹੋ ਗਈ ਹੈਗੀ, ਇਸ ਤਰ੍ਹਾਂ ਤੁਸੀਂ ਦਬਾ ਕੇ ਦੇਖ ਸਕਦੇ ਹੋਗੇ। ਤੇ ਇਹਨੂੰ ਆਪਾਂ ਮਿਕਸ ਕਰਨ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ, ਜੇ ਤਾਂ ਤੁਹਾਡੇ ਕੋਲੇ ਹਰਾ ਧਨੀਆ ਹੈਗਾ ਤਾਂ ਹਰਾ ਧਨੀਆ ਐਡ ਕਰ ਸਕਦੇ ਹੋਗੇ, ਨਹੀਂ ਤਾਂ ਕਸੂਰੀ ਮੇਥੀ ਹੈ ਜਿਹੜੀ ਇਹਦੇ ਵਿੱਚ ਤੁਸੀਂ ਐਡ ਕਰ ਦਿਓ। ਬਹੁਤ ਵਧੀਆ ਫਲੇਵਰ ਆਉਂਦਾ ਹੈਗਾ, ਬਹੁਤ ਹੀ ਵਧੀਆ ਖੁਸ਼ਬੂ ਆਉਂਦੀ ਹੈਗੀ। ਤੇ ਇੱਕ ਵਾਰ ਇਸ ਤਰੀਕੇ ਨਾਲ ਜਿਹੜੀ ਬਿਲਕੁਲ ਘੱਟ ਮਸਾਲਿਆਂ ਵਾਲੀ ਸਬਜ਼ੀ ਇਹ ਬਣਾ ਕੇ ਤੁਸੀਂ ਟਿੰਡੋ ਦੀ ਜ਼ਰੂਰ ਦੇਖਣੀ ਆ। ਸੁੱਕੀ ਸੁੱਕੀ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ ਪਰਾਂਠੇ ਦੇ ਨਾਲ। ਤੇ ਸਬਜ਼ੀ ਆਪਣੀ ਬਣ ਕੇ ਤਿਆਰ ਹੈ। ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਲੈ ਕੇ, ਤਦ ਤੱਕ ਵੀਡੀਓ ਦੇਖਣ ਲਈ ਧੰਨਵਾਦ ਜੀ।